o ਯੋਜਨਾ ਦਾ ਮੌਲਾ ਰੁਪਿੰਡਾਂ ਦਾ ਇੱਕ ਜ਼ਰਾ ਕਰਦੇ ਆ। ਤੇ ਸਾਡਾ ਧਰਮਕੁਟ ਪੱਕਾ ਜਿਹੜਾ ਬੀਕਮਾਂ ਸਾਹਮਣੇ ਉਹ ਚੋਕੀ ਉਹਨਾਂ ਦੀ ਬਾੜੀ ਫੜਤ। ਉਹਨੇ ਇਹ ਪ੍ਰਗਾਮ ਇਹਦੇ ਕਰਕੇ ਜਿਹੜੀ ਲਾਗੇ ਬਿੱਟੇ ਕਲਾਸ ਹੋਣੀ ਹੈ। ਤੇ ਦੇਖੋ ਜਿਹੜਾ ਹਾਲਾਤ ਉਹ ਬਣ ਬੜੇ ਨੇ। ਤੇ ਇਹ ਪਾਕਿਸਤਾਨ ਨੂੰ ਤੇ ਇੱਕ ਵਾਰ ਸਭ ਕੁਝ ਸਿਖਾਉਣਾ ਪਏਗਾ। ਬੇਸ਼ੱਕ ਜਦੋਂ ਵੀ ਕੋਈ ਹੁੰਦੀ ਹੈ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ। ਤੇ ਸਭ ਤੋਂ ਵੱਧ ਜੇ ਕੋਈ ਪਾਕਿਸਤਾਨ ਦਾ ਮੁਕਾਬਲਾ ਕਰਦੇ ਤੋਂ ਵੀ ਪੰਜਾਬੀ ਕਰਦੇ ਤਾਂ ਤੋਂ ਹੀ ਦੇਖਿਆ ਠੀਕ ਮੰਨ ਕੇ ਇਹ ਤੇ ਹੁੰਦਾ ਕਿ ਬੱਚੇ ਲੈ ਕੇ ਇੱਧਰ ਜਾਵਾਂਗੇ ਪਰ ਇਹ ਵੀ ਨਾਲ ਮੰਨਦੇ ਵਿੱਚ ਇਹ ਆ ਕਿ ਅਸੀਂ ਆਪਣੇ ਦੇਸ਼ ਦੀ ਜਨ ਲਈ ਤੇ ਫੌਜ ਆ ਉਹਦੇ ਨਾਲ ਖੜੀ ਹੈ ਔਰ ਹਮੇਸ਼ਾ ਹੀ ਜੇ ਮੇਰੇ ਕਣ ਕਾ ਤੁਸੀਂ ਗੱਲਾਂ ਇਹਨਾਂ ਦੀ ਸੁਣੀ ਹੈ ਕਦੇ ਜੀ ਅਸੀਂ ਲਾਸਟ ਦਿਨ ਪਿੰਨ ਤੇ ਤਿੰਨ ਤੇ ਚਾਰ ਦੀ ਰਾਤ ਨੂੰ ਜਦੋਂ ਹਮਲਾ ਹੋਇਆ ਤੇ ਉਦੋਂ ਹੀ ਇਹ ਨਿਕਲੇ ਸੀ ਤੇ ਅੱਜ ਵੀ ਇਹਨਾਂ ਦਾ ਇਹੀ ਹੈ ਕਿ ਅਸੀਂ ਇਹ ਇਥੇ ਡਟ ਕੇ ਲੜਾਂਗੇ ਤੇ ਔਰ ਆਪਣੇ ਦੇਸ਼ ਦੀ ਜਿਹੜੀ ਇਕਤਾ ਤੇ ਫਿਰਫਾ ਦੀ ਲੜਾਈ ਲੜਾਂਗੇ ਮੈਂ ਇਹਨਾਂ ਨੂੰ ਫੀਲ ਕਰਨਾ ਹੈ ਕਿ ਸਰਕਾਰਾਂ ਹਮੇਸ਼ਾ ਹੀ ਆਪਣੀ ਜਨਤਾ ਦੇ ਨਾਲ ਹੋਣੀਆਂ ਚਾਹੀਦੀਆਂ ਔਰ ਇਹ ਜ਼ਰੂਰ ਮੰਨ ਚੁੰਦਾ ਕਿ ਇੱਕ ਸਾਡਾ ਲੀਡਰ ਸਾਡਾ ਨੁਮਾਇੰਦਾ ਸਾਡੇ ਕੋਲ ਜੂਰ ਆਵੇ ਇਹ ਜ਼ਰੂਰ ਮੰਨ ਚੁੰਦਾ ਅਦਰਵਾਈਜ਼ ਇਹਨਾਂ ਦੇ ਮੰਚ 'ਤੇ ਇਹ ਰਹਿੰਦਾ ਹੋਣਾ ਜਿਵੇਂ ਤੁਸੀਂ ਦੇਖਿਆ ਕਿ ਬਿਲਕੁਲ ਠੀਕ ਦੇਖਿਆ ਜਿਨ੍ਹਾਂ ਨੇ ਕਿਹਾ ਇਹ ਵੱਡੇ ਰੰਧਾ ਸਾਹਿਬ ਜੀ ਨੂੰ 71 ਜੀ ਕਹਿੰਦੇ ਕਦੇ ਦੋ ਦੋ ਮਰਲੇ ਵਾਲਿਆਂ ਨੂੰ ਵੀ ਉਹ ਮੁਆਵਜ਼ਾ ਦਵਾਇਆ ਸੀ। ਦਵਾਇਆ ਸੀ। ਤੇ ਇਹ ਇਹ ਦੇਖੀ ਇਹ ਕਿ ਅਸੀਂ ਸਾਰੀ ਜਿਹੜੀ ਇਹ ਪਾਕਿਸਤਾਨ ਜੋ ਕਰ ਰਿਹਾ ਉਹਦਾ ਮੁਕਾਬਲਾ ਕਰਨ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਫੌਜ ਦਾ ਆਪਣੇ ਜਵਾਨਾਂ ਦਾ ਆਪਣੀ ਗਵਰਨਮੈਂਟ ਦਾ ਔਰ ਹਿੰਦੁਸਤਾਨ ਦੀ ਗਵਰਨਮੈਂਟ ਜਿਹੜੇ ਮੋਦੀ ਸਾਹਿਬ ਜਾਂ ਰਾਜਨਾਥ ਜੀ ਉਹਨਾਂ ਸਾਰਿਆਂ ਦਾ ਸੀ ਡਟ ਕੇ ਸਾਥ ਦੇਵਾ ਔਰ ਪਾਕਿਸਤਾਨ ਨੂੰ ਮੂੰ ਤੋੜਵਾ ਜਵਾਬ ਦਿੱਤਾ ਜਾਏਗਾ ਦੱਸੋ 1965 ਨੂੰ 1971 ਦੀ ਜਿਹੜੀ ਲੜਾਈ ਸੀ ਉਹ ਵੱਖਰੀ ਮਿਹਣੀ ਜਿਹੜੀ ਹੁੰਦੇ ਆ ਟੈਕਨੋਲੋਜੀ ਜਿਹੜੀ ਇਨੀ ਐਡਵਾਂਸ ਦਾ ਉਹਦੇ ਬਚਾਅ ਵਾਸਤੇ ਪਰ ਕਿਰਤ ਲੜਾਈ ਕੋਈ ਵੀ ਡਿਫਰੈਂਟ ਨਹੀਂ ਹੁੰਦੀ ਤੇ ਨਾ ਹੀ ਇਹ ਸਮਝਣਾ ਚਾਹੀਦਾ ਕਿ ਉਦੋਂ ਉਸ ਉਦੋਂ ਦੀ ਲੜਾਈ ਉਸ ਜ਼ਮਾਨੇ ਦੇ ਹਿਸਾਬ ਨਾਲ ਬੜੀ ਸਖਤ ਲੜਾਈ ਸੀ ਅੱਜ ਜਿਹੜੀ ਆ ਅੱਜ ਉਸੇ ਤਰ੍ਹਾਂ ਜੇ ਉਸ ਨੇ 65 ਵਾਲੇ ਚ 71 ਤੇ ਸਾਡੇ ਕੋਲ ਬਹੁਤ ਜ਼ਿਆਦਾ ਅਸਲਾ ਸੀ ਪਾਕਿਸਤਾਨ ਦੇ ਆਹ ਏਰੀਆ ਕਬਜ਼ੇ ਕਰਕੇ ਸੀ ਛਕੜਗੜ ਵਾਲੀ ਸਾਈਡ ਤੋਂ ਆਪਾਂ ਛਕੜਗੜ ਪਹੁੰਚ ਗਏ ਸੀ ਲਾਹੌਰ ਤੱਕ ਪਹੁੰਚ ਗਏ ਸੀ ਤੇ ਉਸੇ ਹਿਸਾਬ ਨਾਲ ਜਿਹੜੀ ਹੁਣ ਦੀ ਲੜਾਈ ਆ ਹੁਣ ਇੰਡੀਆ ਪਾਕਿਸਤਾਨ ਨੂੰ ਕਈ ਕਈ ਬਿਹਤਰ ਜਿਹੜੇ ਐਡਵਾਂਸ ਟੈਕਨੋਲੋਜੀ ਸਾਡੇ ਕੋਲ ਆ ਉਹ ਕਰਕੇ ਲੜਾਈ ਤੇ ਲੜਾਈ ਹੁੰਦੀ ਆ ਪਰ ਇਹ ਸਾਨੂੰ ਹੈਗੀ ਇੱਕ ਕੰਫੀਡੈਂਸ ਹੈ ਕਿ ਅਸੀਂ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵਾਂਗੇ ਹੁਣ ਤੱਕ ਕੀ ਤੁਹਾਨੂੰ ਰਿਪੋਰਟ ਹੈ ਕਿੰਨੇ ਦੇ ਹਾਲਾਤ ਰਹੇ ਨੇ ਬਾਦ ਵੇਖੋ ਇਹ ਬਾਰਡਰ ਦੇ ਉੱਤੇ ਤੁਸੀਂ ਵੀ ਦੇਖ ਤੋ ਕਿ ਜੇ ਉਹ ਜਿਹੜੀ ਡਿਪਲॉयਮੈਂਟ ਜਿਹੜੀ ਹੁੰਦੀ ਆ ਉਹ ਹੈ ਨਹੀਂ ਪਰ ਵੀ ਜਿਹੜੀ ਸੈਕੰਡ ਡਿਫੈਂਸ ਲਾਈਨ ਹੁੰਦੀ ਆ ਉੱਥੇ ਪੂਰੀਆਂ ਫੌਜਾਂ ਧਿਆਨ ਰੱਖਦੀਆਂ ਨੇ ਔਰ ਮੇਰੇ ਖਿਆਲ ਕੋ ਵਦਨ 1 ਘੰਟੇ ਜਿਹੜੀਆਂ ਸਾੜੀ ਸਾੜੀ ਬਾਰਡਰ ਤੇ ਪਹੁੰਚ ਜਾਂਦੀਆਂ ਨੇ ਕਿਉਂਕਿ ਮੈਂ ਤਾਂ ਇੱਕ ਟ੍ਰੇਨਾਂ ਨੂੰ 71 ਦੀ ਵੇਖੀ ਹੈ ਵੀ ਦੱਸ ਰਹੇ ਸੀ ਕਿ ਜਦੋਂ ਸ਼ਾਮ ਨੂੰ ਉਦੋਂ 2-3 ਘੰਟੇ ਪਹਿਲਾਂ ਦੇ ਫੌਜੀ ਨੇ ਮੋਰਚੇ ਮਲ ਰਹੇ ਸੀ ਔਰ ਪਾਕਿਸਤਾਨ ਨੂੰ ਚਾਲੇ ਪਾ ਦਿੱਤੇ ਸੀ ਉਹਨਾਂ ਨੂੰ ਜਿੱਕੇ ਕੇ ਕੇ ਅਸੀਂ ਵਾਪਸ ਹੋ ਗਏ ਪਰ ਬੰਦ ਕਿੱਦਾਂ ਦੇਣੇ ਜੇ ਤੁਸੀਂ ਕਿੰਨੇ ਜਿਹੜੇ ਜ਼ੀਰੋ ਲਾਈਨ ਤੇ ਪਿੰਡ ਵਸੇ ਨੇ ਜਿਉਂ ਉਹਨਾਂ ਨੂੰ ਪਿੱਛੇ ਉੱਟ ਕੇ ਆਉਣਾ ਪੈਂਦਾ ਉਹਨਾਂ ਵੱਤ ਕੋਈ ਪਰਬੰਦ ਨਹੀਂ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਕਿ ਪੰਜਾਬੀ ਕਦੀ ਵੀ ਕਿਸੇ ਦੇ ਵੇਟ ਨਹੀਂ ਕਰਦੇ ਤੇ ਨਾ ਹੀ ਕਿਸੇ ਦੇ ਰੈਮੋ ਕਰਮਚਾਰੇ ਰਹਿੰਦੇ ਨੇ ਆ ਤੁਹਾਡੇ ਸਾਹਮਣੇ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਤੇ ਕਿੰਨੀਆਂ ਕਾਰਾਂ ਨੇ ਕਿਹਾ ਤਕਰੀਬਨ ਸਾਰੇ ਘਰਾਂ 'ਚ ਕਾਰਾਂ ਨੇ ਸਾਰੇ ਘਰਾਂ 'ਚ ਟਰੈਕਟਰ ਨੇ ਸਾਰੇ ਘਰਾਂ 'ਚ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲ ਨੇ ਤੋ ਇਹ ਇਸ ਕਰਕੇ ਉਹਨਾਂ ਨੂੰ ਸਾਨੂੰ ਕਿਸੇ ਲਈ ਸਰਕਾਰ ਆਣ ਕੇ ਕੱਢੇਗੀ ਅਸੀਂ ਤੇ ਇੱਥੇ ਸਰਕਾਰ ਨੂੰ ਮਦਦ ਦੇਣ ਨੂੰ ਬੈਠੇ ਆ ਜਿੰਨਾਂ ਕੋ ਨਹੀਂ ਹੈਗੇ ਮੈਂ ਉਹਨਾਂ ਦੀ ਗੱਲ ਕੀਤੀ ਉਹ ਉਹ ਪਿੰਡ ਵਾਲੇ ਮੇਰੀ ਗੱਲ ਸੁਣ ਪੰਜਾਬੀਆਂ ਦਾ ਤੇਰੀ ਬੜਾ ਵੱਡਾ ਹੁੰਦਾ ਉਹ